ਸਤਿ ਸ਼੍ਰੀ ਅਕਾਲ ਜੀ, Canada News ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਮੁੱਖ ਸੁਰਖੀਆਂ ਤੇ। ਅਨੀਤਾ ਆਨੰਦ ਦਾ ਭਾਰਤ ਦੌਰਾ, ਵਪਾਰ ਤੇ ਭਰੋਸੇ ਦੇ ਨਵੇਂ ਰਿਸ਼ਤੇ ਦੀ ਸ਼ੁਰੂਆਤ। ਕੈਨੇਡਾ ਦੀ ਸੁਪਰੀਮ ਕੋਰਟ ਦਾ ਨਵਾਂ ਰੂਪ, ਲਾਲ, ਚਿੱਟੇ ਅਤੇ ਕਾਲੇ ਆਧੁਨਿਕ ਚੋਗੇ ਤੱਕ ਦਾ ਸਫ਼ਰ। ਟਰੰਪ ਦਾ ਵੱਡਾ ਕਦਮ, ਕੈਨੇਡਾ ਦੀਆਂ ਖਣਿਜ ਕੰਪਨੀਆਂ ਵਿੱਚ ਨਿਵੇਸ਼ ਨਾਲ ਤਕਨੀਕੀ ਦੌੜ ਤੇ ਨਜ਼ਰ। ਮੁਕਤਸਰ ਦੀ ਰਾਜਬੀਰ ਕੌਰ ਕੈਨੇਡਾ ਦੀ ਪਹਿਲੀ ਦਸਤਾਰਧਾਰੀ ਸਿੱਖ ਮਹਿਲਾ ਬਣੀ ਪੁਲਿਸ ਅਫਸਰ। ਹੁਣ ਖਬਰਾਂ ਵਿਸਥਾਰ ਨਾਲ। ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਭਾਰਤ ਦੇ ਦੌਰੇ ਤੇ ਹਨ ਅਤੇ ਉਹ ਭਾਰਤ ਦੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਵਪਾਰ ਮੰਤਰੀ ਪਿਊਸ਼ ਗੋਇਲ ਨਾਲ ਮੁਲਾਕਾਤ ਕਰਨਗੇ। ਇਸ ਮੀਟਿੰਗ ਵਿੱਚ ਦੋਵੇਂ ਦੇਸ਼ਾਂ ਵਿਚਕਾਰ ਵਪਾਰ, ਸੁਰੱਖਿਆ, ਸਾਫ਼ ਤਕਨੀਕ ਅਤੇ ਖਣਿਜ ਪਦਾਰਥਾਂ ਵਰਗੇ ਮੁੱਦਿਆਂ ਤੇ ਗੱਲਬਾਤ ਵੀ ਹੋਵੇਗੀ। 2023 ਵਿੱਚ ਹਰਦੀਪ ਸਿੰਘ ਨਿੱਜਰ ਮਾਮਲੇ ਤੋਂ ਬਾਅਦ ਦੋਵਾਂ ਦੇਸ਼ਾਂ ਵਿਚਕਾਰ ਰਿਸ਼ਤਿਆਂ ਦੇ ਤਣਾਅ ਹੋਏ ਸੀ, ਪਰ ਹੁਣ ਦੋਵੇਂ ਪਾਸੇ ਰਿਸ਼ਤੇ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਨ। ਇਸ ਦੌਰੇ ਨਾਲ ਉਮੀਦ ਕੀਤੀ ਜਾਂਦੀ ਹੈ ਕਿ ਭਾਰਤ ਅਤੇ ਕੈਨੇਡਾ ਵਿਚਕਾਰ ਇੱਕ ਨਵਾਂ ਭਰੋਸਾ ਅਤੇ ਸਹਿਯੋਗ ਦੀ ਦੌਰ ਦੀ ਸ਼ੁਰੂਆਤ ਹੋਵੇਗੀ। ਭਾਰਤ ਅਤੇ ਕੈਨੇਡਾ ਦੇ ਰਿਸ਼ਤਿਆਂ ਵਿੱਚ ਕੁਝ ਸਾਲਾਂ ਤੋਂ ਤਣਾਅ ਚੱਲ ਰਿਹਾ ਸੀ, ਪਰ ਹੁਣ ਹਾਲਾਤ ਬਦਲਦੇ ਦਿਖ ਰਹੇ ਨੇ। ਕੈਨੇਡਾ ਦੇ ਵਿਦੇਸ਼ ਮੰਤਰੀ ਅਨੀਤਾ ਆਨੰਦ ਇਸ ਵੇਲੇ ਭਾਰਤ ਦੌਰੇ ਤੇ ਹਨ ਅਤੇ ਉਹ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਤੇ ਵਪਾਰ ਮੰਤਰੀ ਪਿਊਸ਼ ਗੋਇਲ ਨਾਲ ਮੁਲਾਕਾਤ ਕਰਨਗੇ। ਇਸ ਦੌਰੇ ਦਾ ਮਕਸਦ ਦੋਵੇਂ ਦੇਸ਼ਾਂ ਦੇ ਰਿਸ਼ਤਿਆਂ ਨੂੰ ਦੁਬਾਰਾ ਮਜ਼ਬੂਤ ਕਰਨਾ। ਮੀਟਿੰਗ ਵਿੱਚ ਵਪਾਰ, ਸੁਰੱਖਿਆ, ਸਾਫ਼ ਤਕਨੀਕ ਅਤੇ ਵਿਦਿਆਰਥੀਆਂ ਨਾਲ ਜੁੜੇ ਮੁੱਦਿਆਂ ਤੇ ਗੱਲਬਾਤ ਹੋਣ ਦੀ ਉਮੀਦ ਹੈ। ਪਿਛਲੇ ਸਾਲ ਹਰਦੀਪ ਸਿੰਘ ਨਿੱਜਰ ਮਾਮਲੇ ਤੋਂ ਬਾਅਦ ਰਿਸ਼ਤਿਆਂ ਵਿੱਚ ਕਾਫੀ ਖਰਾਬੀ ਆਈ ਸੀ, ਪਰ ਹੁਣ ਦੋਵੇਂ ਪਾਸੇ ਗਲਤਫਹਿਮੀਆਂ ਦੂਰ ਕਰਕੇ ਅੱਗੇ ਵਧਣਾ ਚਾਹੁੰਦੇ ਨੇ।
Thank you so much for the warm welcome that we've received this morning. We are so grateful to be able to further the Canada-India relationship with you here in New Delhi today. I want to first and foremost extend my appreciation to you for the conversation that you and I have had since I was appointed as Canada's Minister of Foreign Affairs on May 13th. Equally, Prime Minister Carney was pleased to welcome Prime Minister Modi to the G7 summit in Kananaskis, where they had a productive bilateral engagement, which very much informs the conversation that we are having here today. I want to suggest that the cooperation that we have seen from your side And certainly very welcome. And today we'll be discussing the India-Canada joint statement, which is comprehensive and covers a number of issues that will allow us to continue the work to elevate the bilateral relationship. I appreciate the words you spoke relating to the security dialogue, which, while we elevate the relationship in areas of critical minerals, energy, AI, and climate, to name a few, will continue. The meeting that our officials had relating to security and law enforcement just a few weeks ago here was very productive, and that dialogue will continue. Both of our governments agree on the importance of those dialogues. Both of our governments agree on the importance of elevating the relationship going further. So this joint statement will discuss our mutual plans for re-engagement. It will inform Canadians and Indians alike that we are collectively committed to advancing this relationship now and in the long term, particularly when it comes to our mutual priorities in the Indo-Pacific.
Canada ਅਤੇ ਭਾਰਤ ਨੇ ਨਵੇਂ ਹਾਈ ਕਮਿਸ਼ਨਰ ਨਿਯੁਕਤ ਕੀਤੇ ਹਨ, ਜੋ ਇਹ ਦਰਸਾਉਂਦੇ ਹਨ ਕਿ ਦੋਵੇਂ ਦੇਸ਼ ਰਿਸ਼ਤਿਆਂ ਨੂੰ ਨਵੀਂ ਦਿਸ਼ਾ ਦੇਣਾ ਚਾਹੁੰਦੇ ਨੇ। ਇਸ ਦੌਰੇ ਨਾਲ ਉਮੀਦ ਹੈ ਕਿ ਭਾਰਤ ਅਤੇ ਕੈਨੇਡਾ ਵਿਚਕਾਰ ਭਰੋਸੇ ਦਾ ਇੱਕ ਨਵਾਂ ਅਧਿਆਇ ਸ਼ੁਰੂ ਹੋਵੇਗਾ, ਜੋ ਕਿ ਦੋਵੇਂ ਦੇਸ਼ਾਂ ਲਈ ਆਰਥਿਕ ਤੇ ਰਾਜਨੀਤਿਕ ਤੌਰ ਤੇ ਲਾਭਦਾਇਕ ਸਾਬਿਤ ਹੋ ਸਕਦਾ ਹੈ। ਕੈਨੇਡਾ ਦੀ ਸੁਪਰੀਮ ਕੋਰਟ ਨੇ ਆਪਣੇ ਲਾਲ ਅਤੇ ਚਿੱਟੇ ਚੋਗੇ, ਜੋ 1875 ਤੋਂ ਜੱਜ ਪਾਉਂਦੇ ਆ ਰਹੇ ਸਨ, ਹੁਣ ਛੱਡ ਦਿੱਤੇ ਹਨ। ਇਸ ਦੀ ਜਗ੍ਹਾ ਤੇ ਹੁਣ ਜੱਜ ਕਾਲੇ ਰੰਗ ਦੀ ਸਧਾਰਨ ਅਤੇ ਆਧੁਨਿਕ ਵਰਦੀ ਪਾਉਣਗੇ। ਇਸ ਨਵੇਂ ਪਹਿਰਾਵੇ ਵਿੱਚ ਜੱਜ ਨੇ ਕਾਲੇ ਸਿਲਕ ਦੇ ਚੋਗੇ, ਲਾਲ ਪਾਈਪਿੰਗ ਵਾਲੇ ਸਫੇਦ ਕਾਲਰਾਂ ਦੇ ਨਾਲ ਇੱਕ ਸੁੱਚਾ ਅਤੇ ਸਧਾਰਨ ਰੂਪ ਦਰਸਾਇਆ ਹੈ। ਇਹ ਪੁਰਾਣੇ ਭਾਰੀ ਅਤੇ ਰਿਵਾਇਤੀ ਚੋਗਿਆਂ ਦੀ ਥਾਂ ਇੱਕ ਆਧੁਨਿਕ ਅਤੇ ਆਰਾਮਦਾਇਕ ਡਿਜ਼ਾਈਨ ਹੈ। ਕੈਨੇਡਾ ਦੀ ਸੁਪਰੀਮ ਕੋਰਟ ਨੇ ਆਪਣੇ 150ਵੇਂ ਸਾਲਗਿਰਾ ਦੇ ਮੌਕੇ ਤੇ ਇੱਕ ਵੱਡਾ ਫੈਸਲਾ ਲਿਆ ਹੈ। ਹੁਣ ਜੱਜ ਉਹ ਪੁਰਾਣੇ ਲਾਲ ਤੇ ਚਿੱਟੇ ਚੋਗੇ ਨਹੀਂ ਪਾਉਣਗੇ, ਜੋ 1875 ਤੋਂ ਪਾਉਂਦੇ ਆ ਰਹੇ ਸਨ। ਇਸ ਦੀ ਜਗ੍ਹਾ ਹੁਣ ਜੱਜ ਕਾਲੇ ਰੰਗ ਦੇ ਸਧਾਰਨ ਚੋਗੇ ਪਾਉਣਗੇ, ਜਿਨ੍ਹਾਂ ਤੇ ਲਾਲ ਰੰਗ ਦਾ ਬਾਰਡਰ ਅਤੇ ਸਫੇਦ ਕਾਲਰ ਹੋਵੇਗਾ। ਇਹ ਨਵੀਂ ਡਰੈਸ ਪਹਿਲੀ ਵਾਰ ਇਸ ਹਫ਼ਤੇ ਨਜ਼ਰ ਆਈ ਹੈ, ਜਦੋਂ ਸੁਪਰੀਮ ਕੋਰਟ ਨੇ ਆਪਣਾ ਨਵਾਂ ਨਿਆਂ ਸਾਲ ਸ਼ੁਰੂ ਕੀਤਾ ਹੈ। ਨਵੀਂ ਵਰਦੀ ਪੁਰਾਣੀ ਡਰੈਸ ਨਾਲੋਂ ਕਾਫੀ ਹਲਕੀ ਤੇ ਆਧੁਨਿਕ ਹੈ। ਇਹ ਜੱਜ ਜੋ ਚੋਗੇ ਪਾਉਂਦੇ ਸਨ, ਉਹ ਭਾਰੀ ਅਤੇ ਫਰ ਨਾਲ ਸਜੇ ਹੁੰਦੇ ਸਨ, ਜਿਨ੍ਹਾਂ ਨੂੰ ਪਾਉਣਾ ਔਖਾ ਹੁੰਦਾ ਸੀ। ਹੁਣ ਕੋਰਟ ਨੇ ਇਹ ਸਧਾਰਨ ਪਹਿਨਾਵਾ ਚੁਣ ਕੇ ਇਹ ਦਰਸਾਇਆ ਹੈ ਕਿ ਹੁਣ ਕੈਨੇਡਾ ਦੀ ਨਿਆਂ ਪ੍ਰਣਾਲੀ ਵੀ ਸਮੇਂ ਨਾਲ ਬਦਲ ਰਹੀ ਹੈ। ਇਹ ਤਬਦੀਲੀ ਸਿਰਫ ਡਰੈਸ ਵਿੱਚ ਹੀ ਨਹੀਂ, ਸਗੋਂ ਸੋਚ ਵਿੱਚ ਵੀ ਹੈ।
ਇੱਕ ਐਸੀ ਸੋਚ ਜੋ ਸਾਦਗੀ, ਆਧੁਨਿਕਤਾ ਅਤੇ ਰਵਾਇਤ ਤਿੰਨਾਂ ਨੂੰ ਇਕੱਠਾ ਜੋੜਦੀ ਹੈ। ਹੁਣ ਕੈਨੇਡਾ ਦੀ ਸੁਪਰੀਮ ਕੋਰਟ ਦਾ ਇਹ ਨਵਾਂ ਰੂਪ ਦੇਸ਼ ਦੀ ਨਿਆਂ ਪ੍ਰਣਾਲੀ ਨੂੰ ਇੱਕ ਨਵੀਂ ਪਹਿਚਾਣ ਦੇ ਰਿਹਾ ਹੈ, ਜਿਸ ਨੂੰ ਲੋਕ ਸਾਦਾ, ਸੱਚਾ ਅਤੇ ਮਾਡਰਨ ਕਹਿ ਰਹੇ ਹਨ। ਟਰੰਪ ਦੀ ਸਰਕਾਰ ਨੇ ਕੈਨੇਡਾ ਦੀਆਂ ਕੁਝ ਖਣਿਜ ਕੰਪਨੀਆਂ ਵਿੱਚ ਪੈਸਾ ਲਗਾਉਣਾ ਸ਼ੁਰੂ ਕੀਤਾ ਹੈ, ਜੋ ਬਿਜਲੀ ਵਾਲੀਆਂ ਗੱਡੀਆਂ, ਮੋਬਾਈਲ ਫੋਨ ਅਤੇ ਹੋਰ ਨਵੀਂ ਤਕਨੀਕ ਬਣਾਉਣ ਤੇ ਵਰਤੀਆਂ ਜਾਣਗੀਆਂ। ਟਰੰਪ ਸਰਕਾਰ ਚਾਹੁੰਦੀ ਹੈ ਕਿ ਅਮਰੀਕਾ ਇਹ ਸਮਾਨ ਖੁਦ ਤਿਆਰ ਕਰੇ ਤਾਂ ਜੋ ਚੀਨ ਤੇ ਹੋਰ ਦੇਸ਼ਾਂ ਤੇ ਨਿਰਭਰ ਨਾ ਰਿਹਾ ਜਾ ਸਕੇ। ਪਰ ਕੈਨੇਡਾ ਦੀ ਸਰਕਾਰ, ਜਿਸ ਦਾ ਦਫ਼ਤਰ ਓਟਾਵਾ ਵਿੱਚ ਹੈ, ਹੁਣ ਇਸ ਨਿਵੇਸ਼ ਤੇ ਧਿਆਨ ਦੇ ਰਹੀ ਹੈ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਸਰਕਾਰ ਨੇ ਹੁਣ ਕੈਨੇਡਾ ਦੀਆਂ ਖਣਿਜ ਕੰਪਨੀਆਂ ਵਿੱਚ ਨਿਵੇਸ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹ ਖਣਿਜ, ਜਿਨ੍ਹਾਂ ਨੂੰ ਕ੍ਰਿਟੀਕਲ ਮਿਨਰਲਸ ਕਿਹਾ ਜਾਂਦਾ ਹੈ, ਬਿਜਲੀ ਵਾਲੀਆਂ ਗੱਡੀਆਂ, ਮੋਬਾਈਲ ਫੋਨਾਂ ਅਤੇ ਹੋਰ ਆਧੁਨਿਕ ਤਕਨੀਕੀ ਉਪਕਰਨਾਂ ਲਈ ਬਹੁਤ ਮਹੱਤਵਪੂਰਨ ਹਨ। ਟਰੰਪ ਪ੍ਰਸ਼ਾਸਨ ਦਾ ਮਕਸਦ ਹੈ ਕਿ ਅਮਰੀਕਾ ਚੀਨ ਅਤੇ ਹੋਰ ਦੇਸ਼ਾਂ ਤੇ ਨਿਰਭਰ ਹੋਣ ਦੀ ਬਜਾਏ ਆਪਣੇ ਨੇੜਲੇ ਸਾਥੀ ਕੈਨੇਡਾ ਤੋਂ ਹੀ ਮਿਨਰਲ ਪ੍ਰਾਪਤ ਕਰੇ, ਤਾਂ ਜੋ ਆਪਣੀ ਸਪਲਾਈ ਚੇਨ ਮਜ਼ਬੂਤ ਕਰ ਸਕੇ। ਪਰ ਕੈਨੇਡਾ ਦੀ ਸਰਕਾਰ, ਜਿਸ ਦਾ ਮੁੱਖ ਦਫ਼ਤਰ ਓਟਾਵਾ ਵਿੱਚ ਹੈ, ਇਸ ਨਿਵੇਸ਼ ਨੂੰ ਲੈ ਕੇ ਸਾਵਧਾਨ ਹੈ। ਓਟਾਵਾ ਨੇ ਸਪਸ਼ਟ ਕੀਤਾ ਹੈ ਕਿ ਵਿਦੇਸ਼ੀ ਨਿਵੇਸ਼ ਲਈ ਨਵੇਂ ਨਿਯਮ ਬਣਾਏ ਗਏ ਹਨ ਅਤੇ ਜੇਕਰ ਕੋਈ ਨਿਵੇਸ਼ ਦੇਸ਼ ਦੇ ਸੁਰੱਖਿਆ ਜਾਂ ਆਰਥਿਕ ਹਿੱਤਾਂ ਲਈ ਖਤਰਾ ਪੈਦਾ ਕਰ ਸਕਦਾ ਹੈ, ਤਾਂ ਉਸ ਨੂੰ ਰੋਕਿਆ ਵੀ ਜਾ ਸਕਦਾ ਹੈ। ਕੈਨੇਡਾ ਇਹ ਯਕੀਨੀ ਬਣਾਉਣਾ ਚਾਹੁੰਦਾ ਹੈ ਕਿ ਇਸ ਦੇ ਕੁਦਰਤੀ ਸਰੋਤਾਂ ਤੋਂ ਕਾਬੂ ਕੈਨੇਡੀਅਨ ਕੰਪਨੀ ਦਾ ਹੀ ਰਹੇ। ਦੂਜੇ ਪਾਸੇ ਟਰੰਪ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਨਿਵੇਸ਼ ਦੋਵਾਂ ਪਾਸੇ ਲਈ ਫਾਇਦੇਮੰਦ ਹੋਵੇਗਾ, ਕਿਉਂਕਿ ਇਸ ਨਾਲ ਤਕਨੀਕੀ ਵਿਕਾਸ ਅਤੇ ਆਰਥਿਕ ਸਹਿਯੋਗ ਵਧੇਗਾ। ਹੁਣ ਸਾਰਿਆਂ ਦੀਆਂ ਨਜ਼ਰਾਂ ਓਟਾਵਾ ਤੇ ਹਨ ਕਿ ਕੈਨੇਡਾ ਸਰਕਾਰ ਇਸ ਨਿਵੇਸ਼ ਨੂੰ ਮਨਜ਼ੂਰੀ ਦਿੰਦੀ ਹੈ ਜਾਂ ਇਸ ਨੂੰ ਰੋਕ ਲਗਾਉਂਦੀ ਹੈ। ਜੋ ਵੀ ਫੈਸਲਾ ਹੋਵੇ, ਇਹ ਉੱਤਰੀ ਅਮਰੀਕਾ ਦੀ ਆਰਥਿਕ ਅਤੇ ਰਾਜਨੀਤਿਕ ਦਿਸ਼ਾ ਤੇ ਮਹੱਤਵਪੂਰਨ ਅਸਰ ਪਾ ਸਕਦਾ ਹੈ। ਸ਼੍ਰੀ ਮੁਕਤਸਰ ਸਾਹਿਬ ਦੀ ਧੀ ਰਾਜਬੀਰ ਕੌਰ ਬਰਾੜ ਨੇ ਕੈਨੇਡਾ ਵਿੱਚ ਇਤਿਹਾਸ ਰਚ ਦਿੱਤਾ ਹੈ। ਉਹ ਰਾਇਲ ਕੈਨੇਡੀਅਨ ਮਾਊਂਟੇਨ ਪੁਲਿਸ ਵਿੱਚ ਸ਼ਾਮਲ ਹੋਣ ਵਾਲੀ ਪਹਿਲੀ ਦਸਤਾਰਧਾਰੀ ਸਿੱਖ ਮਹਿਲਾ ਕਾਂਸਟੇਬਲ ਬਣੀ ਹੈ। ਰਾਜਬੀਰ ਦੀ ਇਹ ਸਫਲਤਾ ਸਿਰਫ ਪੰਜਾਬ ਦੀ ਹੀ ਨਹੀਂ, ਸਗੋਂ ਪੂਰੇ ਸਿੱਖ ਭਾਈਚਾਰੇ ਲਈ ਮਾਣ ਦੀ ਗੱਲ ਹੈ। ਉਸ ਨੇ ਸਾਬਤ ਕਰ ਦਿੱਤਾ ਹੈ ਕਿ ਹਿੰਮਤ, ਮਿਹਨਤ ਅਤੇ ਵਿਸ਼ਵਾਸ ਨਾਲ ਹਰ ਸੁਪਨਾ ਪੂਰਾ ਕੀਤਾ ਜਾ ਸਕਦਾ ਹੈ। ਇੱਕ ਖੇਤੀਬਾੜੀ ਪ੍ਰਧਾਨ ਸਿੱਖ ਪਰਿਵਾਰ ਵਿੱਚ ਜਨਮੀ ਰਾਜਬੀਰ ਕੌਰ ਦੀ ਕਹਾਣੀ ਦ੍ਰਿੜਤਾ ਅਤੇ ਹੌਸਲੇ ਦੀ ਮਿਸਾਲ ਹੈ। ਚੰਡੀਗੜ੍ਹ ਦੇ ਗੁਰੂ ਗੋਬਿੰਦ ਸਿੰਘ ਕਾਲਜ ਤੋਂ ਐਮਐਸਸੀ IT ਦੀ ਪੜ੍ਹਾਈ ਕਰਨ ਤੋਂ ਬਾਅਦ 2016 ਵਿੱਚ ਉਸ ਦਾ ਵਿਆਹ ਫਰੀਦਕੋਟ ਦੇ ਸਤਬੀਰ ਸਿੰਘ ਨਾਲ ਹੋਇਆ, ਜੋ ਕੈਨੇਡਾ ਵਿੱਚ ਟਰੱਕ ਡਰਾਈਵਰ ਵਜੋਂ ਕੰਮ ਕਰਦਾ ਹੈ। ਵਿਆਹ ਤੋਂ ਬਾਅਦ ਰਾਜਬੀਰ ਵੀ ਕੈਨੇਡਾ ਚਲੀ ਗਈ ਅਤੇ ਉੱਥੇ ਹੀ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਸ਼ੁਰੂਆਤੀ ਦੌਰ ਵਿੱਚ ਉਸ ਨੇ ਕੈਨੇਡਾ ਦੇ ਇੱਕ ਵਾਲਮਾਰਟ ਸਟੋਰ ਤੇ ਕੰਮ ਕੀਤਾ ਅਤੇ ਬਾਅਦ ਵਿੱਚ ਕੈਨੇਡੀਅਨ ਰਿਜ਼ਰਵ ਆਰਮੀ ਵਿੱਚ ਸੇਵਾ ਵੀ ਕੀਤੀ। ਪਰ ਰਾਜਬੀਰ ਦਾ ਅਸਲੀ ਸੁਪਨਾ ਸੀ ਲੋਕਾਂ ਦੀ ਸੇਵਾ ਕਰਨਾ ਅਤੇ ਇਸੇ ਜਜ਼ਬੇ ਨਾਲ ਉਸਨੇ ਪਿਛਲੇ ਸਾਲ ਕੈਨੇਡਾ ਦੀ ਪ੍ਰਸਿੱਧ ਪੁਲਿਸ ਫੋਰਸ RCMP ਵਿੱਚ ਚੋਣ ਪ੍ਰਾਪਤ ਕੀਤੀ। ਰਾਜਬੀਰ ਦੀ ਇਹ ਪ੍ਰਾਪਤੀ ਸਿੱਖ ਭਾਈਚਾਰੇ ਵਿੱਚ ਮਾਣ ਦਾ ਵਿਸ਼ਾ ਹੈ, ਖਾਸ ਕਰਕੇ ਔਰਤਾਂ ਲਈ ਜੋ ਹੁਣ ਹਰ ਖੇਤਰ ਵਿੱਚ ਆਪਣਾ ਨਾਮ ਬਣਾ ਰਹੀਆਂ ਹਨ। ਸਿੱਖ ਧਰਮ ਵਿੱਚ ਪੱਗ ਵਿਸ਼ਵਾਸ ਅਤੇ ਹਿੰਮਤ ਦਾ ਪ੍ਰਤੀਕ ਮੰਨੀ ਜਾਂਦੀ ਹੈ। ਯਾਦ ਰਹੇ ਕਿ 1991 ਵਿੱਚ ਵੀ ਬਲਤੇਜ ਸਿੰਘ ਢਿੱਲੋਂ ਪਹਿਲੀ ਵਾਰ ਸਿੱਖ ਪੁਲਿਸ ਅਧਿਕਾਰੀ ਸਨ, ਜਿਨ੍ਹਾਂ ਨੂੰ ਡਿਊਟੀ ਦੌਰਾਨ ਪੱਗ ਪਾਉਣ ਦੀ ਇਜਾਜ਼ਤ ਮਿਲੀ ਸੀ। ਅੱਜ ਰਾਜਬੀਰ ਵਰਗੀਆਂ ਮਹਿਲਾਵਾਂ ਉਹਨਾਂ ਦੇ ਕਦਮਾਂ ਤੇ ਚੱਲਦੀਆਂ ਅਤੇ ਕੈਨੇਡਾ ਦੀ ਵਰਦੀ ਵਿੱਚ ਸੇਵਾ ਕਰ ਰਹੀਆਂ ਹਨ, ਜੋ ਨਾ ਸਿਰਫ ਮਾਣ ਦੀ ਗੱਲ ਹੈ, ਸਗੋਂ ਸਿੱਖ ਸਮਾਜ ਲਈ ਪ੍ਰੇਰਣਾ ਦੀ ਵੀ ਗੱਲ ਹੈ। ਅੱਜ ਦੀ ਕੈਨੇਡਾ ਨਿਊਜ਼ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।